ਮਿੰਟੂ ਜੀ, ਝਾਰਖੰਡ ਦੇ ਵਿੱਚ ਸੋਰੇਨ ਦੀ ਗ੍ਰਿਫਤਾਰੀ ਦੀ ਤਲਵਾਰ ਲਟਕ ਰਹੀ ਸੀ, ਉਹਦੇ ਬਾਰੇ ਕੀ ਅਪਡੇਟ ਹੈ ਜੀ? ਕਹਿੰਦੇ ਹੁਣ ਕਿਸੇ ਵੀ ਵੇਲੇ ਅਸਲ ਦੇ ਵਿੱਚ ਗ੍ਰਿਫਤਾਰੀ ਹੋ ਸਕਦੀ ਹੈ।
ਜੀ ਬਿਲਕੁਲ ਬਿਲਕੁਲ, ਗ੍ਰਿਫਤਾਰੀ ਤੇ ਤਕਰੀਬਨ ਹੋ ਗਈ ਆ, ਬਸ ਹੁਣ ਪੁਸ਼ਟੀ ਹੋਣੀ ਬਾਕੀ ਆ। ਲਓ ਜੀ, ਪੁਸ਼ਟੀ ਵੀ ਹੋ ਗਈ, ਪੁਸ਼ਟੀ ਵੀ ਹੋ ਗਈ ਆ ਜੀ, ਪੁਸ਼ਟੀ ਹੋ ਚੁੱਕੀ ਆ।
ਹੂੰ ਓਕੇ।
ਤਾਂ ਹੇਮੰਤ ਸੋਰੇਨ ਨੂੰ ਆਖਰਕਾਰ ਈਡੀ ਨੇ ਗ੍ਰਿਫਤਾਰ ਕਰ ਲਿਆ। ਡਰ ਹੀ ਹੇਮੰਤ ਸੋਰੇਨ ਨੂੰ ਇਸੇ ਗੱਲ ਦਾ ਸੀਗਾ ਕਿ ਜਦੋਂ ਵੀ ਉਹਨਾਂ ਦੇ ਮੱਥੇ ਲੱਗ ਗਈ ਤੇ ਸੁੱਕਾ ਨਹੀਂ ਛੱਡਿਆ ਜਾਣਾ।
ਹੂੰ
ਸੋ ਅੱਜ ਇਹਨਾਂ ਨੇ ਸਭ ਤੋਂ ਪਹਿਲਾਂ ਤੇ ਇਹ ਕੰਮ ਕੀਤਾ ਕਿ ਵਿਧਾਇਕ ਦਲ ਦੀ ਮੀਟਿੰਗ ਕੀਤੀ। ਪਹਿਲਾਂ ਚਰਚਾਵਾਂ ਜਿਵੇਂ ਚੱਲਦੀਆਂ ਪਈਆਂ ਸਨ ਕਿ ਇਹਦੀ ਸੁਪਤਨੀ ਕਲਪਨਾ ਸੋਰੇਨ ਨੂੰ ਇਹਦੀ ਜਗ੍ਹਾ ਤੇ ਚੀਫ ਮਿਨਿਸਟਰ ਬਣਾਇਆ ਜਾ ਸਕਦਾ, ਮਤਲਬ ਕਿ ਰਾਬੜੀ ਦੇਵੀ ਵਾਲਾ ਇਤਿਹਾਸ ਇੱਕ ਵਾਰੀ ਫੇਰ ਭਾਰਤ ਵੇਖੇਗਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਅਚਾਨਕ ਨਾਰਾਜ਼ਗੀ ਦੀ ਗੱਲ ਚੱਲੀ ਤੇ ਫਿਰ ਅੱਜ ਇੱਕ ਨਾਂ ਉੱਭਰ ਕੇ ਆਇਆ, ਚੰਪਈ ਸੋਰੇਨ।
ਹੂੰ
ਤਾਂ ਨਾਮ ਨੂੰ ਜਦੋਂ ਹਿਰਾਸਤ ਦੇ ਵਿੱਚ ਲੈ ਲਿਆ, ਇਹ ਬੱਸ ਭਰ ਕੇ ਵਿਧਾਇਕਾਂ ਦੀ ਗਏ ਨੇ ਰਾਜ ਭਵਨ ਤੇ ਰਾਜਪਾਲ ਨੂੰ ਆਖਿਆ ਕਿ ਗਿਣਤੀ ਮਾਰ ਲਓ ਹਜ਼ੂਰ, ਕਿਤੇ ਉੱਕ ਨਾ ਜਾਣਾ, ਪੂਰੇ ਤਰਤਾਲੀ ਆਏ। ਮਤਲਬ ਕਿ ਐਨਡੀਏ ਦਾ ਜਿਹੜਾ ਉੱਥੇ ਹੈਗਾ ਗੱਠਜੋੜ, ਉਹਨਾਂ ਦੇ ਕੋਲ ਬੱਤੀ ਵਿਧਾਇਕ ਬਣਦੇ ਆ, ਕੁੱਲ ਜਿਹੜੀ ਗਿਣਤੀ ਆ ਇਕਿਆਸੀ ਆ, ਤਾਂ ਆਪਾਂ ਸਮਝ ਸਕਦੇ ਹਾਂ ਕਿ ਇਕਤਾਲੀ ਚਾਹੀਦੇ ਆ।
ਜੀ
ਤੇ ਇਹਨਾਂ ਨੇ ਕਿਹਾ ਕਿ ਲਓ ਜੀ ਗਿਣਤੀ ਮਾਰੋ। ਤਾਂ ਇਹਨਾਂ ਦੇ ਕੋਲ ਵੈਸੇ ਅੜਤਾਲੀ ਵਿਧਾਇਕ ਨੇ, ਐਮਐਲਏ ਨੇ। ਤਾਂ ਇਹਨਾਂ ਨੇ ਜਾ ਕੇ ਬਹੁਮਤ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪਰੇਡ ਦੇ ਰੂਪ ਦੇ ਵਿੱਚ ਸਾਬਤ ਵੀ ਕਰ ਦਿੱਤਾ ਕਿ ਕੋਈ ਵੀ ਘੱਟ ਨਹੀਂ ਹੈਗਾ, ਗਿਣਤੀ ਮਾਰੋ।
ਹੂੰ ਹੂੰ
ਤਾਂ ਸਾਰਾ ਕੁਝ ਯਾਨੀ ਇਹਨਾਂ ਨੇ ਤੈਅ ਕਰ ਰੱਖਿਆ ਸੀਗਾ ਕਿ ਜੇਕਰ ਗ੍ਰਿਫਤਾਰੀ ਹੁੰਦੀ ਹੈ ਤਾਂ ਫਿਰ ਅਜਿਹਾ ਹੀ ਹੋਏਗਾ। ਤਾਂ ਹੋਇਆ ਵੀ ਉਸੇ ਤਰ੍ਹਾਂ ਹੀ, ਜਿਵੇਂ ਹੀ ਹਿਰਾਸਤ ਦੇ ਵਿੱਚ ਲਿਆ ਈਡੀ ਨੇ, ਤਿਵੇਂ ਨਾਲ ਦੀ ਨਾਲ ਹੀ ਫਿਰ ਇਹ ਸਾਰਾ ਕੁਝ ਚੱਲ ਪਿਆ ਕਿ ਕਿਤੇ ਸਰਕਾਰ ਨਾ ਡਿੱਗ ਪਵੇ। ਦੇਖੋ ਮਸਲਾ ਕੀ ਆ, ਕਾਹਦਾ ਕੇਸ ਆ, ਉਹਦੇ ਤੇ ਆਪਾਂ ਕੱਲ੍ਹ ਵੀ ਗੱਲ ਕੀਤੀ ਸੀਗੀ।
ਜੀ ਜੀ
ਪਰ ਵਿਚਲੀ ਗੱਲ ਇਹੋ ਆ ਕਿ ਉੱਥੇ ਵੀ ਖੇਲਾ ਹੋਣਾ ਮਤਲਬ ਮੰਗਦੇ ਨੇ, ਇਹ ਕਹਿੰਦੇ ਆ ਕਿ ਖੇਲਾ ਹੋ ਜਾਵੇ। ਤਾਂ ਦੂਸਰੇ ਪਾਸੇ ਹੇਮੰਤ ਸੋਰੇਨ ਹਿੰਮਤ ਕਰਕੇ ਇੱਧਰ ਹੀ ਜੁੜਿਆ, ਸ਼ਿਬੂ ਸੋਰੇਨ ਦਾ ਮੁੰਡਾ, ਉਹ ਕਹਿੰਦਾ ਮੈਂ ਨਹੀਂ ਹਿੱਲਦਾ।
ਜੀ ਜੀ
ਬਸ ਵਿਚਲਾ ਇਹੀ ਕਹਿ ਲਓ ਕਿ ਸਾਰਾ ਚੱਕਰ ਪਿਆ ਹੋਇਆ। ਤੇ ਇਸ ਵੇਲੇ ਗ੍ਰਿਫਤਾਰੀ ਜਿਹੜੀ ਆ ਹੋ ਚੁੱਕੀ ਆ। ਸੋਰੇਨ, ਹਿੰਮਤ ਸੋਰੇਨ ਜਾਂ ਨਹੀਂ, ਉਹਨੂੰ ਲਿਜਾਇਆ ਜਾਊਗਾ। ਫਿਰ ਹੋ ਸਕਦਾ ਕੱਲ੍ਹ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ। ਮੁਸਕਰਾਉਂਦੇ ਦੀ ਇੱਕ ਵੀਡੀਓ ਜਿਹੜੀ ਆ ਵਾਇਰਲ ਹੋ ਰਹੀ ਹੈ, ਜਦੋਂ ਹਿਰਾਸਤ ਦੇ ਵਿੱਚ ਲਿਆ ਬਿਠਾ ਕੇ ਲਿਜਾ ਰਹੇ ਸੀਗੇ ਤਾਂ ਹਿੰਮਤ ਸੋਰੇਨ ਮੁਸਕਰਾ ਰਿਹਾ ਸੀਗਾ। ਸ਼ਾਇਦ ਇਹ ਕਹਿ ਰਿਹਾ ਹੋਵੇ ਕਿ ਜੋ ਭਾਰਤ ਦੇ ਵਿੱਚ ਚੱਲਦਾ ਪਿਆ ਉਹ ਵਾਕਿਆ ਦੋ ਹੀ ਇਸ ਵੇਲੇ ਕਹਿ ਲਓ ਕਿ ਨਤੀਜੇ ਕੱਢਦਾ, ਕੋਈ ਤੇ ਰੋ ਰਿਹਾ ਹੈ ਉਸ ਚੀਜ਼ ਨੂੰ ਵੇਖ ਕੇ ਤੇ ਕੋਈ ਹੱਸ ਰਿਹਾ।
ਹੂੰ
ਤਾਂ ਜਦੋਂ ਫਸ ਕੇ ਵੀ ਹੱਸਣਾ, ਇਹ ਫਿਰ ਕਮਾਲ ਦੀ ਹਿੰਮਤ ਹੁੰਦੀ ਹੈ।
ਹੂੰ ਮਿੰਟੂ ਜੀ, ਇੱਧਰ ਚੰਡੀਗੜ੍ਹ ਦੇ ਵਿੱਚ ਅਦਾਲਤ ਨੇ ਜੋ ਮੇਅਰ ਦੀ ਚੋਣ ਹੋਈ ਆ ਉਸ ਸੰਬੰਧੀ ਜਵਾਬ ਤਾਂ ਮੰਗਿਆ, ਪਰ ਚੋਣ ਦੇ ਨਤੀਜਿਆਂ ਉੱਪਰ ਕੋਈ ਰੋਕ ਵਗੈਰਾ ਨਹੀਂ ਲਗਾਈ, ਹੈ ਨਾ?
ਨਹੀਂ ਨਹੀਂ ਜੀ, ਰੋਕ ਨਹੀਂ ਲੱਗੀ ਤੇ ਤਰੀਕ ਵੀ ਜੇ ਤੁਸੀਂ ਦੇਖੋਗੇ ਤਾਂ ਖਾਸੀ ਲੰਮੀ ਪੈ ਗਈ ਨਾ, ਤਿੰਨ ਹਫ਼ਤਿਆਂ ਦੀ।
ਹੂੰ ਹੂੰ ਹੂੰ
ਇਹ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਝਟਕਾ ਹੈ।
ਜੀ
ਹੁਣ ਜੇ ਤਿੰਨ ਹਫ਼ਤਿਆਂ ਦੀ ਤਰੀਕ ਪੈ ਗਈ ਹੈ ਜਵਾਬ ਵਾਸਤੇ, ਤਾਂ ਇਹਦਾ ਮਤਲਬ ਇਹ ਹੈ ਕਿ ਜੇ ਇੱਕ ਦੋ ਤਰੀਕਾਂ ਹੋਰ ਪੈ ਗਈਆਂ ਤਾਂ ਜਵਾਬ ਹੀ ਦਾਖਲ ਹੁੰਦਿਆਂ ਹੁੰਦਿਆਂ ਡੇਢ ਮਹੀਨਾ ਨਿਕਲ ਜਾਏਗਾ ਤੇ ਕੇਸ ਦਾ ਫੈਸਲਾ ਆਉਂਦਿਆਂ ਆਉਂਦਿਆਂ ਹੋ ਸਕਦਾ ਪਟੀਸ਼ਨ ਤੇ ਨਿਰਣਾ ਆਉਂਦਿਆਂ ਆਉਂਦਿਆਂ ਹੋ ਸਕਦਾ ਤਿੰਨ ਚਾਰ ਮਹੀਨੇ ਨਿਕਲ ਜਾਣ ਤੇ ਸਾਲ ਵਾਸਤੇ ਤੇ ਮੇਅਰ ਹੁੰਦਾ।
ਜੀ ਹੂੰ
ਤੇ ਜੇ ਕੱਲ੍ਹ ਨੂੰ ਚੋਣ ਰੱਦ ਵੀ ਹੋ ਜਾਂਦੀ ਹੈ ਤੇ ਉਹ ਤੇ ਮੇਅਰ ਸ਼ਿਫਟ ਕਰ ਗਿਆ ਨਾ, ਕੁਛ ਮਹੀਨੇ ਫਰੀ।
ਜੀ
ਤਾਂ ਖੈਰ ਇਹ ਝਟਕਾ ਤੇ ਜ਼ਰੂਰ ਆ, ਪਰ ਅੱਜ bhagwant mann ਹੋਰਾਂ ਨੇ ਇੱਕ ਗੱਲ ਕਹੀ ਆ, ਐਲਾਨੀਆ ਕਹੀ ਆ ਕਿ ਅਸੀਂ ਇਸ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਜਾਵਾਂਗੇ। ਦੇਖੋ ਇੱਕ ਚੀਜ਼ ਹੈ ਵਿਜੇ ਜੀ ਕਿ ਗੋਦੀ ਮੀਡੀਆ ਜਿਹੜਾ ਹੈ ਉਹ ਤਾਂ ਉਹੀ ਚੀਜ਼ਾਂ ਵਿਖਾਉਂਦਾ ਜੋ ਮਤਲਬ ਕਿ ਸੂਟ ਕਰਦੀਆਂ ਨੇ ਭਾਜਪਾ ਨੂੰ, ਜੋ ਉਹਨਾਂ ਦੇ ਹਿਸਾਬ ਕਿਤਾਬ ਦੇ ਨਾਲ ਹੈ।
ਹੂੰ ਹੂੰ
ਪਰ ਜੇ ਤੁਸੀਂ ਉਤਲੇ ਪਾਸੇ ਆਜ਼ਾਦ ਮੀਡੀਆ ਦੇਖੋਗੇ, ਕਿਉਂਕਿ ਭਾਰਤ ਦੇ ਵਿੱਚ ਮੀਡੀਆ ਦੀ ਵੀ ਡਿਵੀਜ਼ਨ ਆ, ਅਲੱਗ-ਅਲੱਗ ਹੈ।
ਜੀ
ਵੈਬ ਮੀਡੀਆ ਅਲੱਗ ਹੋ ਗਿਆ ਜਿਸ ਨੂੰ ਆਜ਼ਾਦ ਮੀਡੀਆ ਕਿਹਾ ਜਾਂਦਾ ਕੁਛ ਹੱਦ ਤੱਕ, ਤਾਂ ਮੇਨ ਸਟ੍ਰੀਮ ਅੱਡ ਹੋ ਗਿਆ।
ਜੀ
ਤੇ ਕੁਛ ਥਾਵਾਂ ਤੇ ਪੱਤਰਕਾਰਤਾ ਇੱਕ ਗਾਲ ਬਣ ਕੇ ਰਹਿ ਗਈ ਹੈ, ਲਾਨਤ ਬਣ ਕੇ ਰਹਿ ਗਈ ਹੈ, ਕੁਛ ਥਾਵਾਂ ਤੇ ਪੱਤਰਕਾਰਤਾ ਇੱਕ ਵਿਸ਼ਵਾਸ ਬਣ ਕੇ ਰਹਿ ਗਈ ਆ।
ਹੂੰ
ਜਿਹੜਾ ਤਾਂ ਉਹ ਇੱਕ ਧੜਾ ਹੈ ਜਿਹੜੇ ਮਤਲਬ ਉੱਤੇ ਬੈਠੇ ਨੇ, ਖਾਸ ਤੌਰ ਤੇ ਮੇਨ ਸਟ੍ਰੀਮ ਚੈਨਲਾਂ ਚੋਂ ਬਾਹਰ ਆ ਗਏ, ਉਹਨਾਂ ਨੇ ਆਪਣਾ ਆਜ਼ਾਦਾਨਾ ਕੰਮ ਸ਼ੁਰੂ ਕੀਤਾ।
ਹੂੰ
ਉਹ ਜਿਹੜੇ ਵੱਡੇ ਪੱਤਰਕਾਰ ਆ, ਮੈਂ ਕਈਆਂ ਦੇ ਜਾ ਕੇ ਪੇਜ ਤੇ ਦੇਖਿਆ, ਕਈਆਂ ਦੇ ਜਾ ਕੇ ਚੈਨਲਾਂ ਤੇ ਦੇਖਿਆ ਸਵੇਰੇ, ਤਾਂ ਉਹ ਸਾਰੇ ਮੰਨ ਰਹੇ ਆ ਕਿ ਚੰਡੀਗੜ੍ਹ ਦੇ ਵਿੱਚ ਜੋ ਹੋਇਆ ਇਹ ਡੈਮੋਕ੍ਰੇਸੀ ਵਾਸਤੇ ਬਹੁਤ ਖਤਰਨਾਕ ਆ, ਇੱਥੇ ਕੋਈ ਨਹੀਂ ਚੋਣ ਲੁੱਟੀ ਗਈ।
ਹੂੰ ਹੂੰ ਜੀ।
ਤੇ ਦੂਜੇ ਪਾਸੇ ਚਾਹੇ ਆਪਾਂ ਭਾਜਪਾ ਨੂੰ ਦੇਖੀਏ, ਇੱਧਰੋਂ ਦੇਖੀਏ, ਇਹ ਤਾਂ ਇਲਜ਼ਾਮ ਤਰਾਸ਼ੀ ਆ। ਤਾਂ ਹੁਣ ਗੱਲ ਇਹ ਆ ਕਿ ਜਿਸ ਤਰ੍ਹਾਂ ਦਾ ਮਸਲਾ ਨਿਕਲਦਾ ਪਿਆ ਬੜਾ ਹੀ ਗੁੰਝਲਦਾਰ ਆ।
ਹੂੰ
ਖੁਦ ਮਤਲਬ ਕਿ ਦਸਤਖਤ ਕਰਨੇ ਤੁਸੀਂ ਵੋਟਾਂ ਤੇ, ਕੋਲ ਕੋਈ ਨਹੀਂ ਹੈ, ਤੇ ਖੁਦ ਹੀ ਕਹਿ ਦੇਣਾ ਜੀ ਉੱਥੇ ਨਿਸ਼ਾਨ ਲੱਗੇ ਸੀ, ਇਹ ਹੈਰਾਨਗੀ ਦੀ।
ਜੀ।
ਤਾਂ ਮਤਲਬ ਕਿ ਭੰਬਲ ਭੂਸਾ ਜਿਹੜਾ ਅਦਾਲਤ ਦੇ ਵਿੱਚ ਪਤਾ ਨਹੀਂ ਕਿਵੇਂ ਸਾਫ਼ ਹੋਏਗਾ। ਪਰ ਅੱਜ ਇਹ ਗੱਲ ਜ਼ਰੂਰ ਇਹਨਾਂ ਨੇ ਕਹਿ ਦਿੱਤੀ ਹੈ ਕਿ ਦੇਖੋ ਜੀ ਇਹ ਲੋਕਤਾਂਤਰਿਕ ਲੁੱਟ ਆ। ਮਾਨ ਸਾਹਿਬ ਕਹਿ ਰਹੇ ਸੀਗੇ ਕਿ ਅਸੀਂ ਇਹਦੇ ਖਿਲਾਫ ਹੁਣ ਸੁਪਰੀਮ ਕੋਰਟ ਜਾਵਾਂਗੇ ਕਿ ਤਿੰਨ ਹਫ਼ਤੇ ਦਾ ਵਕਫਾ ਬਹੁਤ ਜ਼ਿਆਦਾ ਹੈ।
ਹੂੰ ਹੂੰ
ਪਰ ਇੱਕ ਗੱਲ ਜਿਹੜੀ ਆ ਉਹ ਇਹ ਨਹੀਂ ਦੱਸਦੇ ਕਿ ਤੁਸੀਂ ਅੰਸਾਰੀ ਵਾਲੇ ਮਾਮਲੇ ਦੇ ਵਿੱਚ ਆਖਿਆ ਸੀਗਾ ਕਿ ਪਚਵੰਜਾ ਲੱਖ ਰੁਪਈਆ ਵਕੀਲਾਂ ਤੇ ਖਰਚਿਆ ਜਾ ਚੁੱਕਾ ਹੈ।
ਜੀ।
ਅਸੀਂ ਵਸੂਲ ਪਾਉਣਾ ਹੈ। ਤਾਂ ਹੁਣ ਯੂਟੀ ਦੀ ਚੋਣ ਆ, ਐਡਵੋਕੇਟ ਜਨਰਲ ਸਾਡੇ ਜਾ ਰਹੇ ਨੇ, ਸਾਰਾ ਅਮਲਾ ਸਾਡਾ ਉੱਥੇ ਲੱਗਿਆ ਵਾ ਪੰਜਾਬ ਵਾਲਿਆਂ ਦਾ, ਤੇ ਸੁਪਰੀਮ ਐਲਾਨ ਹੋ ਗਿਆ।
ਹੂੰ ਹੂੰ ਜੀ
ਇਹ ਨਹੀਂ ਦੱਸਿਆ ਮਾਨ ਸਾਹਿਬ ਨੇ ਕਿ ਹਾਂ ਭਾਈ ਇਹ ਜਿਹੜੇ ਵਕੀਲ ਹੋਣਗੇ ਉਹ ਦਿੱਲੀਓਂ ਕਰਾਏ ਜਾਣਗੇ ਜਾਂ ਇੱਥੋਂ ਹੀ ਉਹਨਾਂ ਦੀ ਪੇਮੈਂਟ ਹੋਏਗੀ। ਇਹ ਵੀ ਇੱਕ ਬਹੁਤ ਵੱਡਾ ਸਵਾਲ ਹੋ ਜਾਂਦਾ, ਅਹਿਮ ਨੁਕਤਾ ਹੈ ਵਿਚਾਰਨ ਵਾਲਾ ਕਿ ਕਿਸੇ ਸਮੇਂ ਵਕੀਲਾਂ ਦਾ ਰੌਲਾ ਪਾਉਂਦੇ ਸੀ, ਅੱਜ ਕੱਲ੍ਹ ਲੂਥਰਾ ਸਾਹਿਬ ਜਿਹੜੇ ਆ ਉਹ ਪੱਕੇ ਹੀ ਰੱਖੇ ਹੋਏ ਨੇ ਇਹਨਾਂ ਨੇ ਸੁਪਰੀਮ ਕੋਰਟ 'ਚ ਭੁਗਤਾਉਣ ਵਾਸਤੇ।
ਜੀ ਹੂੰ ਮਿੰਟੂ, ਜਿਹੜੇ ਐਮਐਲਏ ਨੇ ਬੀਬੀ ਮਾਣੂਕੇ, ਉਹਨਾਂ ਦੇ ਘਰੇ ਚੋਰੀ ਹੋ ਗਈ ਜੀ।
ਹਾਂਜੀ, ਇਹਨਾਂ ਦਾ ਤਾਂ ਘਰ ਹੀ ਨਹੀਂ ਸੀਗਾ, ਵੇਖਣ ਵਾਲੀ ਗੱਲ ਆ, ਇਹ ਤੇ ਕਿਰਾਏਦਾਰ ਸੀਗੇ।
ਹੂੰ ਹੂੰ ਹੂੰ
ਤਾਂ ਖੈਰ ਚਲੋ ਇਹ ਵੀ ਗੱਲ ਆ ਕਿ ਪਤਾ ਲੱਗੀ ਆ ਕਿ ਉਸਾਰੀ ਅਧੀਨ ਘਰ ਸੀਗਾ, ਮਤਲਬ ਕਿ ਘਰ ਆਪਣਾ ਬਣ ਰਿਹਾ। ਪਹਿਲਾਂ ਤਾਂ ਬੀਬੀ ਜੀ ਕਹਿੰਦੇ ਸੀਗੇ ਕਿ ਸਾਡੇ ਕੋਲ ਆਪਣਾ ਘਰ ਨਹੀਂ ਹੈਗਾ ਜੀ, ਜੇ ਅਸੀਂ ਬੇਈਮਾਨ ਹੋਏ ਤਾਂ ਸਾਡੇ ਕੋਲ ਵੀ ਇੰਨੀਆਂ ਕੋਠੀਆਂ ਹੁੰਦੀਆਂ, ਅਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਹੀ ਨਹੀਂ ਜੀ, ਕਿ ਅਸੀਂ ਕਿਉਂ ਕਬਜ਼ਾ ਕਰਾਂਗੇ ਵਗੈਰਾ ਵਗੈਰਾ।
ਹੂੰ
ਪਰ ਹੁਣ ਪਤਾ ਲੱਗਾ ਕਿ ਇਹ ਪੌਸ਼ ਇਲਾਕੇ ਦੇ ਵਿੱਚ ਉੱਥੇ ਕੋਠੀ ਬਣਵਾ ਰਹੇ ਸੀਗੇ, ਚੋਰਾਂ ਨੂੰ ਕਿਤੇ ਪਤਾ ਲੱਗਾ ਕਿ ਕੋਠੀ ਬਣ ਰਹੀ ਆ ਤੇ ਉਹਨਾਂ ਨੇ ਬੋਲ ਦਿੱਤਾ ਧਾਵਾ। ਦੱਸਦੇ ਆ ਕਿ ਜਿਵੇਂ ਤਾਰਾਂ ਤੂਰਾਂ ਦੇ ਬੰਡਲ ਪਏ ਹੁੰਦੇ ਆ ਫਿਟਿੰਗ ਵਗੈਰਾ ਲਈ, ਉਹ ਸਾਰਾ ਕੁਛ ਜਿਹੜਾ ਉਹਨਾਂ ਨੇ ਵੇਖਿਆ ਤੇ ਫਿਰ ਚੱਕ ਚਕਾ ਕੇ ਜਿੰਨਾ ਕੁ ਬਣਦਾ ਸਰਦਾ ਸੀ ਉਹ ਲੈ ਗਏ ਆ, ਮਤਲਬ ਕਿ ਜਿੰਨਾ ਕੁ ਦਾ।
ਹੂੰ ਹੂੰ ਹੂੰ
ਹੁਣ ਦੱਸਦੇ ਕਿ ਪੁਲਿਸ ਨੂੰ ਜਦੋਂ ਪਤਾ ਲੱਗਿਆ ਕਿ ਐਮ ਐਲ ਏ ਦੀ ਬਣ ਰਹੀ ਕੋਠੀ ਦੇ ਵਿੱਚ ਚੋਰੀ ਹੋ ਗਈ ਆ, ਤੇ ਪੁਲਿਸ ਵੀ ਹੁਣ ਪੂਰੀ ਐਕਟਿਵ ਆ, ਕਦੇ ਇੱਧਰੋਂ ਕੈਮਰਾ ਫੋਲੋ, ਕਦੇ ਉੱਧਰੋਂ ਕੈਮਰਾ ਫੋਲੋ। ਹਾਲ ਦੀ ਘੜੀ ਚੋਰ ਕਹਿੰਦੇ ਫੜੇ ਤੇ ਨਹੀਂ ਗਏ, ਪੁਲਿਸ ਵਾਲੇ ਕਹਿੰਦੇ ਕਿ ਚੋਰਾਂ ਦੇ ਨੇੜੇ ਪਹੁੰਚ ਚੁੱਕੇ ਆ ਅਸੀਂ, ਪਰ ਹੁਣ ਚੋਰ ਜਿਹੜੇ ਆ ਉਹ ਕਦੋਂ ਫੜੇ ਜਾਣਗੇ ਪਤਾ ਨਹੀਂ ਹੈ।
ਜੀ ਹੂੰ ਹੂੰ
ਪਰ ਬੀਬੀ ਮਾਣੂਕੇ ਦਾ ਪਤਾ ਲੱਗ ਗਿਆ ਕਿ ਹੁਣ ਪੱਕਾ, ਜਿਵੇਂ ਉਹ ਪੁਰਾਣੇ ਸਮੇਂ ਦੇ ਵਿੱਚ ਨਾ ਟਰਾਲੀਆਂ ਤੇ ਰੰਗ ਮਾਰ ਕੇ ਲਿਖ ਦਿੰਦੇ ਹੁੰਦੇ ਸੀ, ਨਿੱਤ ਮੰਗਵੀਂ ਨਹੀਂ ਮਿਲਦੀ ਆਪਣੀ ਬਣਾ ਲੈ ਮਿੱਤਰਾ।
ਜੀ
ਕਿ ਇਹਨਾਂ ਨੂੰ ਪਤਾ ਲੱਗਿਆ ਕਿ ਕਿਰਾਏ ਵਾਲੀ ਕੋਠੀ 'ਚ ਰੌਲਾ ਪੈ ਜਾਂਦਾ, ਸੋ ਔਖੇ ਸੌਖੇ ਹੋ ਕੇ ਆਪਣੀ ਕੋਠੀ ਬਣਾ ਹੀ ਲਓ ਕਿਉਂਕਿ ਰੌਲਾ ਪੈ।
ਹੂੰ ਜੀ। ਮਿੰਟੂ ਜੀ, ਇੱਧਰ ਬਿਕਰਮਜੀਤ ਸਿੰਘ ਮਜੀਠੀਆ ਨੇ ਕੇਜਰੀਵਾਲ ਨੂੰ ਚੁਣੌਤੀ ਦਿੱਤੀ ਆ, ਕੀ ਕਹਿ ਰਹੇ ਨੇ? ਚੁਣੌਤੀ ਵਾਲਾ ਕੰਮ ਇਹ ਪਹਿਲੀ ਵਾਰ ਨਹੀਂ ਹੋਇਆ ਨਾ ਦੋਹਾਂ ਵਿਚਕਾਰ, ਹੁਣ ਨਵੀਂ ਗੱਲ ਕੀ ਹੈ ਜੀ?
ਬਿਲਕੁਲ ਬਿਲਕੁਲ, ਚੁਣੌਤੀਆਂ ਤੋਂ ਲੈ ਕੇ ਤੇ ਤੇ ਮਾਫੀਆਂ ਤੱਕ ਪਹੁੰਚ ਚੁੱਕੇ ਆ ਦੋਵੇਂ।
ਹਾਂ ਬਿਲਕੁਲ ਬਿਲਕੁਲ
ਦੇਖੋ, ਬਿਕਰਮਜੀਤ ਸਿੰਘ ਮਜੀਠੀਆ ਛੇੜਦਾ ਰਹਿੰਦਾ ਇਹਨਾਂ ਨੂੰ, ਚਾਹੇ ਮਾਨ ਹੋਣ ਤੇ ਚਾਹੇ ਕੇਜਰੀਵਾਲ ਸਾਹਿਬ ਹੋਣ, ਕਿਤੇ ਨਾ ਕਿਤੇ ਉਹ ਉਹ ਚੁੰਝ ਜੀ ਨਾ ਮਾਰ ਦਿੰਦਾ ਹੈ।
ਜੀ,
ਖੈਰ, ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਸਵਾਲ ਚੁੱਕਿਆ। ਦਰਅਸਲ ਹੋਇਆ ਕੀ ਸੀਗਾ ਕਿ ਬੀਤੇ ਦਿਨੀ ਜਦੋਂ ਹਰਿਆਣੇ ਦੇ ਵਿੱਚ ਗਏ ਸਨ ਕੇਜਰੀਵਾਲ ਸਾਹਿਬ, ਇਹਨਾਂ ਨੇ ਨਾ ਇੱਕ ਗੱਲ ਕਹੀ ਸੀ ਵਿਜੇ ਜੀ, ਕਹਿੰਦੇ ਕਿ ਦੇਖੋ ਗੱਲ ਇਹ ਆ ਕਿ ਦੇਸ਼ ਦੇ ਵਿੱਚ ਸਿੱਖਿਆ ਪ੍ਰਣਾਲੀ ਠੀਕ ਕਰ ਲਓ, ਇਲਾਜ ਦਾ ਪ੍ਰਬੰਧ ਵਧੀਆ ਕਰ ਲਓ, ਮਹਿੰਗਾਈ ਘੱਟ ਕਰ ਦਿਓ, ਨੌਜਵਾਨਾਂ ਨੂੰ ਰੁਜ਼ਗਾਰ ਦੇ ਦਿਓ, ਗਰੀਬਾਂ ਨੂੰ ਮਤਲਬ ਕਿ ਮੁਫਤ ਤੇ ਚੌਵੀ ਘੰਟੇ ਬਿਜਲੀ ਦੇ ਦਿਓ, ਇਹ ਪੰਜ ਮੇਰੀਆਂ ਮੰਗਾਂ ਪੂਰੀਆਂ ਕਰ ਦਿਓ, ਮੈਂ ਰਾਜਨੀਤੀ ਛੱਡ ਦੂੰ।
ਹੂੰ ਜੀ
ਅਸੀਂ ਰਾਜਨੀਤੀ ਤੋਂ ਕੀ ਲੈਣਾ, ਜਿਵੇਂ ਮੋਦੀ ਸਾਹਿਬ ਕਹਿੰਦੇ ਸੀ ਮੈਂ ਤੇ ਫਕੀਰ ਆਦਮੀ ਆ ਜੀ, ਮੇਰਾ ਕਿਆ, ਮੈਂ ਤੇ ਝੋਲਾ ਉਠਾਊਂਗਾ ਤੇ ਚਲਾ ਜਾਊਂਗਾ।
ਹੂੰ
ਇਹ ਕਹਿੰਦੇ ਜੀ ਕਿ ਮੈਂ ਚਲਾ ਜਾਊਂਗਾ, ਮੈਂ ਆਪਦਾ ਮਫਲਰ ਚੁੱਕੂੰਗਾ ਤੇ ਮੈਂ ਨਿਕਲ ਜਾਣਾ।
ਜੀ ਹੂੰ
ਪੰਜ ਇਹ ਚੀਜ਼ਾਂ ਪੂਰੀਆਂ ਕਰ ਦਿਓ। ਤੇ ਹੌਲੀ ਜਿਹੀ ਬੋਚ ਕੇ ਮਝੈਲਾਂ ਵਾਲੀ ਭਾਸ਼ਾ ਦੇ ਵਿੱਚ ਉਹ ਮਜੀਠੀਆ ਸਾਹਿਬ ਕਹਿਣ ਡਏ ਕਿ ਦਾਸ ਵੀ ਛੱਡ ਦੇਗਾ, ਮਤਲਬ ਕਿ ਉਹ ਕਹਿੰਦੇ ਕਿ ਰਾਜਨੀਤੀ ਮੈਂ ਵੀ ਛੱਡ ਦਊਂਗਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਪੂਰੀਆਂ ਕਰਕੇ ਦਿਖਾ ਦਿਓ।
ਹੂੰ ਹੂੰ
ਮਤਲਬ ਕਿ ਉਹ ਕੇਂਦਰ ਨੂੰ ਜਾਂ ਕਹਿ ਲਓ ਮੋਦੀ ਸਰਕਾਰ ਨੂੰ ਚੈਲੰਜ ਕਰ ਰਹੇ ਸਨ ਕਿ ਇਹ ਪੰਜ ਚੀਜ਼ਾਂ ਪੂਰੀਆਂ ਕਰ ਦਿਓ। ਹਾਲੇ ਚੱਕ ਲੈ ਯਾਰ ਆਵੇ ਪੰਜੇ ਚੀਜ਼ਾਂ ਪੂਰੀਆਂ, ਉਹ ਇੱਕ ਗੀਤ ਵੀ ਸੀਗਾ ਕਿ ਆਹ ਪੰਜ ਚੀਜ਼ਾਂ ਨੇ ਇਹਨਾਂ ਨੂੰ ਪੂਰੀਆਂ ਕਰ ਦਿਓ ਤੇ ਮੈਂ ਰਾਜਨੀਤੀ ਛੱਡ ਦਊਂਗਾ।
ਜੀ
ਮਜੀਠੀਆ ਸਾਹਿਬ ਨੇ ਗੱਲ ਚੁੱਕ ਲਈ, ਉਹ ਕਹਿੰਦੇ ਕਿ ਤੁਸੀਂ ਪੰਜਾਬ ਦੇ ਵਿੱਚ ਇਹ ਚੀਜ਼ਾਂ ਪੂਰੀਆਂ ਕਰ ਦਿਓ ਤੇ ਦਾਸ ਇੱਥੋਂ ਰਾਜਨੀਤੀ ਛੱਡ ਦਊਗਾ। ਖੈਰ ਰਾਜਨੀਤੀ ਕਿਹਨੇ ਛੱਡਣੀ ਆ? ਤੁਹਾਨੂੰ ਯਾਦ ਹੋਣਾ ਬਾਦਲ ਸਾਹਿਬ ਬਾਰਾਂ ਚ ਕਹਿੰਦੇ ਕਿ ਆਖਰੀ ਚੋਣ ਆ, ਸਤਾਰਾਂ ਚ ਫੇਰ ਲੰਬੀ ਵਾਲਿਆਂ ਕੋਲ ਆ ਗਏ, ਕਹਿੰਦੇ ਆਖਰੀ ਚੋਣ ਆ, ਬਾਈ ਚ ਫੇਰ ਆ ਗਏ, ਪਰ ਉਹ ਵਾਕਈ ਆਖਰੀ ਚੋਣ ਸਾਬਤ ਹੋਈ।
ਜੀ ਹੂੰ ਜੀ ਜੀ
ਤੇ ਇੱਧਰ ਕੈਪਟਨ ਸਾਹਿਬ ਕਹਿੰਦੇ ਜੀ ਮੇਰੀ ਆਖਰੀ ਚੋਣ ਆ ਸਤਾਰਾਂ ਵਾਲੀ, ਜਿੱਤ ਕੇ ਤੇ ਅਠਾਰਾਂ ਚ ਹੀ ਕਹਿਣ ਲੱਗ ਪਏ ਨਹੀਂ, ਕਹਿੰਦੇ ਪੰਜਾਬ ਹਾਲੇ ਸੁਧਰਿਆ ਨਹੀਂ, ਗੱਲ ਨਹੀਂ ਬਣੀ, ਮੈਨੂੰ ਲੜਨਾ ਪੈਣਾ ਅਗਾਂਹ ਵਾਲਾ ਇਲੈਕਸ਼ਨ।
ਜੀ
ਤੇ ਫਿਰ ਲੋਕਾਂ ਨੇ ਛੱਡਿਆ ਨਹੀਂ ਲੜਨ ਜੋਗਾ।
ਜੀ
ਸੋ ਇਹ ਰਾਜਨੀਤਿਕ ਬੰਦੇ ਆ, ਇਹਨਾਂ ਦੀਆਂ ਚੁਣੌਤੀਆਂ ਚੁਣੌਤੀਆਂ ਇਸੇ ਤਰ੍ਹਾਂ ਦੀਆਂ ਹੀ ਹੁੰਦੀਆਂ ਨੇ।
ਜੀ। ਮਿੰਟੂ ਜੀ, ਲਾਅ ਆਫੀਸਰ ਦੇ ਬੈਗ ਦੇ ਵਿੱਚੋਂ ਗੋਲੀਆਂ ਨਾਲ ਭਰੀ ਮੈਗਜ਼ੀਨ ਨਿਕਲੀ ਹੈ ਜੀ, ਕੀ ਮਾਜਰਾ ਇਹ?
ਇਹ ਸ਼ਾਇਦ ਭੁੱਲ ਗਏ ਹੋਣੇ ਆ ਕਿ ਉਹ ਅਫਸਰ ਆ, ਕਿਸੇ ਆਮ ਬੰਦੇ ਵਾਂਗੂ ਆ, ਤੁਰਦੇ ਫਿਰਦੇ ਆਮ ਸਿਵਿਲੀਅਨ ਨਹੀਂ ਆ।
ਹੂੰ
ਤੇ ਜਾ ਵੀ ਕਿੱਥੇ ਰਹੇ ਆ? ਸੈਕਟਰੀਏਟ ਦੇ ਵਿੱਚ। ਕੁਤਾਹੀ ਹੋ ਗਈ ਆ ਬੀਬੀ ਤੋਂ, ਪਰ ਕਸੂਤੇ ਫਸ ਗਏ ਆ ਹੁਣ, ਕਿਉਂਕਿ ਮਾਮਲਾ ਇਹ ਹੈ ਕਿ ਜਿੱਥੇ ਇਹ ਜਾ ਰਹੇ ਸਨ ਉੱਥੇ ਗੋਲੀਆਂ ਜਾਂ ਅਸਲਾ ਬਰੂਦ ਇਸ ਤਰ੍ਹਾਂ ਲਿਜਾਣਾ ਜਿਹੜਾ ਸਖਤ ਮਨਾ ਹੈ।
ਹੂੰ
ਤਾਂ ਹੁਣ ਜਦੋਂ ਆਪਣੇ ਵਿੱਚੋਂ ਨਿਕਲ ਆਇਆ ਸਾਰਾ ਕੁਛ ਤੇ ਕਸੂਤਾ ਹੋ ਗਿਆ ਕੰਮ।
ਜੀ
ਕਹਿੰਦੇ ਜੀ ਕਿ ਦੇਖੋ ਮੇਰੇ ਕਜ਼ਨ ਬ੍ਰਦਰ ਦਾ ਸੀਗਾ ਮੈਗਜ਼ੀਨ ਜਿਹੜਾ ਕਿ ਭੁੱਲ ਭੁਲੇਖੇ ਆ ਗਿਆ, ਪਰ ਸਿਵਲ ਸੈਕਟਰੀਏਟ ਦੇ ਵਿੱਚ ਇਸ ਤਰ੍ਹਾਂ ਜਾਣਾ ਅਲਾਉ ਨਹੀਂ ਕਰਦੇ। ਸੱਤ ਗੋਲੀਆਂ ਭਰੀਆਂ ਹੋਈਆਂ ਸਨ। ਇਹ ਰੂਪ ਕੰਵਲ ਕੌਰ ਜੀ ਹੈਗੇ ਆ, ਦੱਸਦੇ ਆ ਕਿ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਸੋ ਨਿੱਕੀ ਜਿਹੀ ਉਹ ਗਾਈ ਫਿਰ ਤੁਹਾਨੂੰ ਪਤਾ ਹੀ ਆ ਕਿ ਪਛਤਾਈ ਪਛਤਾਈ ਰਹਿ ਜਾਂਦੀ ਆ ਪਿੱਛੇ।
ਹੂੰ ਹੂੰ
ਤਾਂ ਇਹਨਾਂ ਨੇ ਕਿਤੇ ਉਹ ਵੇਖਿਆ ਨਹੀਂ, ਜਦੋਂ ਤਲਾਸ਼ੀ ਹੋਈ ਉੱਥੇ ਤਾਂ ਉੱਥੇ ਸਾਰਾ ਕੁਛ ਨਿਕਲ ਆਇਆ। ਹਾਲਾਂਕਿ ਇਹਨਾਂ ਨੇ ਸਫਾਈ ਜ਼ਰੂਰ ਦਿੱਤੀ ਆ ਕਿ ਇਹ ਅਸਲਾ ਉਹਨਾਂ ਦਾ ਨਹੀਂ, ਚਚੇਰੇ ਭਰਾ ਦਾ ਕਿਤੇ ਆ ਗਿਆ ਭੁੱਲ ਭੁਲੇਖੇ, ਪਰ ਮਾਮਲਾ ਦਰਜ ਹੋ ਗਿਆ।
ਜੀ
ਆਂਦੇ ਹੁੰਦੇ ਆ ਨਾ ਬਈ ਬਿੰਦ ਦਾ ਘੁਸਿਆ ਤੇ ਕੋਹਾਂ ਪਿੱਛੇ ਪੈ ਜਾਂਦਾ ਵਾ।
ਜੀ ਜੀ ਬਿਲਕੁਲ। ਮਿੰਟੂ ਜੀ, ਜਿਹੜੇ ਇੰਡੀਅਨ ਐਮਬੈਸਡਰ ਹਨ ਅਮਰੀਕਾ ਦੇ ਵਿੱਚ, ਜਿਹੜੇ ਹੁਣ ਆਪਣੀ ਉਹਨਾਂ ਦੀ ਟਰਮ ਖਤਮ ਹੋ ਰਹੀ ਆ, ਤਰਨਜੀਤ ਸਿੰਘ ਸੰਧੂ, ਸੰਧੂ ਸਾਹਿਬ ਕਹਿੰਦੇ ਵੀ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਇਸ ਤਰ੍ਹਾਂ ਦੇ ਕੁਝ ਸੰਕੇਤ ਮਿਲ ਰਹੇ ਨੇ।
ਜੀ ਬਿਲਕੁਲ ਆਸਾਰ ਹੈਗੇ ਨੇ। ਵੈਸੇ ਤੇ ਤੁਸੀਂ ਉਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਵੇਖੋਗੇ, ਚਾਹੇ ਉਹ ਉਹਨਾਂ ਦੇ ਦਾਦਾ ਜੀ ਹੋਣ ਤੇਜਾ ਸਿੰਘ ਸਮੁੰਦਰੀ ਜਾਂ ਫਿਰ ਬਿਸ਼ਨ ਸਿੰਘ ਜੀ ਇਹਨਾਂ ਦੇ ਫਾਦਰ ਸਾਹਿਬ ਹੋਣ, ਦੋਵਾਂ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਵੱਡਾ ਨਾਮ ਹੈ।
ਹੂੰ ਹੂੰ ਜੀ।
ਜੇ ਆਪਾਂ ਵੇਖਦੇ ਹਾਂ ਨਾ ਕਿ ਬਾਨੀ ਮੈਂਬਰ ਜਿਹੜੇ ਸੀਗੇ ਐਸ ਜੀ ਪੀ ਸੀ ਦੇ, ਉਹਨਾਂ ਦੇ ਵਿੱਚੋਂ ਇੱਕ ਇਹਨਾਂ ਦੇ ਦਾਦਾ ਜੀ, ਪਿਤਾ ਜੀ ਇਹਨਾਂ ਦੇ ਬਾਨੀ ਵਾਈਸ ਚਾਂਸਲਰ ਸਨ ਅੰਮ੍ਰਿਤਸਰ ਯੂਨੀਵਰਸਿਟੀ ਦੇ।
ਹੂੰ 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 ਹੂੰ
ਤਾਂ ਇਹ ਇੱਥੇ ਹੁਣ ਬਹੁਤ ਲੰਮੇ ਸਮੇਂ ਤੋਂ ਸਰਵਿਸ ਦੇ ਕੇ ਗਏ ਨੇ ਤੇ ਇੱਥੇ ਰਹਿ ਰਹੇ ਨੇ। ਵੈਸੇ ਦੱਸਦੇ ਕਿ ਕੂਟਨੀਤਿਕ ਰਿਸ਼ਤਿਆਂ ਦੇ ਵਿੱਚ ਜੋ ਅਮਰੀਕਾ ਤੇ ਇੰਡੀਆ ਦੀ ਨੇੜਤਾ ਹੋਈ, ਉਹਦੇ ਵਿੱਚ ਇਹਨਾਂ ਦਾ ਇੱਕ ਰੋਲ ਬਹੁਤ ਸ਼ਲਾਘਾਯੋਗ ਸੀ।
ਹੂੰ ਹੂੰ
ਹਾਲਾਂਕਿ ਪਿੱਛੇ ਜੇ ਵਿਰੋਧ ਵੀ ਸ਼ੁਰੂ ਹੋਏ ਕੁਛ ਰਿਸ਼ਤਿਆਂ ਦੇ ਵਿੱਚ ਵੀ, ਤੁਹਾਨੂੰ ਪਤਾ ਕਿ ਥੋੜ੍ਹੇ ਬਹੁਤੇ ਉਤਰਾਅ ਚੜ੍ਹਾਅ ਆਏ ਨੇ, ਪਰ ਓਵਰਆਲ ਜੇ ਦੇਖੀਏ ਤਾਂ ਹਾਲੇ ਵੀ ਰਿਸ਼ਤੇ ਭਾਰਤ ਅਮਰੀਕਾ ਦੇ ਠੀਕ ਠਾਕ ਹੈ ਤੇ ਉਹਦੇ 'ਚ ਸੰਧੂ ਸਾਹਿਬ ਦਾ ਇੱਕ ਰੋਲ ਦੱਸਿਆ ਜਾਂਦਾ।
ਜੀ।
ਹੁਣ ਇਹ ਆ ਕਿ ਸੇਵਾ ਮੁਕਤੀ ਤੋਂ ਬਾਅਦ ਚਰਚਾਵਾਂ ਇੱਥੇ ਇਹ ਚੱਲ ਰਹੀਆਂ ਨੇ। ਵੈਸੇ ਸੰਧੂਆਂ ਦਾ ਅੱਜ ਕਹਿ ਲਈਏ ਕਿ ਸਾਰਾ ਦਿਨ ਸੰਧੂਆਂ ਦੇ ਨਾਂ ਹੀ ਰਿਹਾ, ਕਿਉਂਕਿ ਸਤਨਾਮ ਸੰਧੂ ਜਿਹੜੇ ਚੰਡੀਗੜ੍ਹ ਯੂਨੀਵਰਸਿਟੀ ਵਾਲੇ ਉਹ ਰਾਜ ਸਭਾ ਦੇ ਵਿੱਚ ਚਲੇ ਗਏ ਹਨਾ।
ਹੂੰ ਜੀ, ਕੱਲ੍ਹ ਤੁਸੀਂ ਦੱਸਿਆ ਸੀ। ਹਾਂਜੀ।
ਤਾਂ ਇਹਨਾਂ ਬਾਰੇ, ਹਾਂਜੀ, ਇਹਨਾਂ ਬਾਰੇ ਚਰਚਾ ਇਹ ਚੱਲ ਰਹੀ ਆ। ਅੱਜ ਉਹਨਾਂ ਨੇ ਸਹੁੰ ਚੁੱਕ ਲਈ ਆ।
ਹੂੰ ਹੂੰ
ਅੱਜ ਇਹ ਚਰਚਾ ਚੱਲ ਰਹੀ ਆ ਕਿ ਅੰਮ੍ਰਿਤਸਰ ਤੋਂ ਉਮੀਦਵਾਰ ਹੋ ਸਕਦੇ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਕੋਲ ਉੱਥੇ ਕੋਈ ਵੱਡਾ ਉਮੀਦਵਾਰ ਨਹੀਂ ਹੈ ਅੰਮ੍ਰਿਤਸਰ ਦੇ ਵਿੱਚ।
ਜੀ।
ਹਾਲਾਂਕਿ ਰਜਿੰਦਰ ਮੋਹਨ ਸਿੰਘ ਸ਼ੀਨਾ ਤੇ ਦਾਅ ਖੇਡਿਆ ਗਿਆ ਸੀਗਾ, ਪਰ ਇਹਨੇ ਸਫਲ ਨਹੀਂ ਹੋਏ। ਤਾਂ ਇਹ ਸੰਭਾਵਨਾ ਜਤਾਈ ਜਾ ਰਹੀ ਹੈ, ਹਾਲਾਂਕਿ ਬਾਕੀ ਤਾਂ ਇਹਨਾਂ ਦੀ ਇੱਛਾ ਤੇ ਨਿਰਭਰ ਕਰਦਾ ਹੈ, ਪਰ ਇਹ ਚਰਚਾਵਾਂ ਜ਼ਰੂਰ ਚੱਲ ਰਹੀਆਂ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਕਿ ਸੰਧੂ ਸਾਹਿਬ ਅੰਮ੍ਰਿਤਸਰ ਦੇ ਵਿੱਚੋਂ ਉਮੀਦਵਾਰ ਜਿਹੜੇ ਆ ਹੋ ਸਕਦੇ ਆ ਭਾਜਪਾ ਦੇ, ਕਿਉਂਕਿ ਤਿਆਰੀ ਚੱਲ ਰਹੀ ਆ। ਤੇ ਐਸਾ ਭਾਜਪਾ ਦੇ ਇੱਕ ਲੀਡਰ ਨੇ ਇੱਕ ਅਖਬਾਰ ਦੇ ਨਾਲ ਨਾਂ ਨਾ ਛਾਪਣ ਦੀ ਸ਼ਰਤ ਤੇ ਪੁਸ਼ਟੀ ਕਰਦਿਆਂ ਵੀ ਕਿਹਾ ਕਿ ਹਾਂ, ਗੱਲਬਾਤ ਚੱਲ ਰਹੀ ਹੈ, ਤਿਆਰੀ ਹੋ ਰਹੀ ਆ।
ਹੂੰ ਤੇ ਮਿੰਟੂ ਜੀ, ਅੱਜ ਦੀ Khushnuma Khabar ਕੀ ਹੈ ਜੀ?
ਤੇ Khushnuma Khabar ਨਾ ਮੈਂ ਪੜ੍ਹ ਰਿਹਾ ਸੀਗਾ ਧਾਰਾਵੀ, ਵੈਸੇ ਤੇ ਹੁਣ ਧਾਰਾਵੀ ਫੇਰ ਚਰਚਾਵਾਂ ਦੇ ਵਿੱਚ ਆ, ਤਾਂ ਉੱਥੋਂ ਦੀ ਨਹੀਂ ਸੀ ਕਿ ਕਿਸ ਤਰ੍ਹਾਂ ਇੱਕ ਮਰੀਜ਼ ਉੱਥੇ ਤਬਲੀਗੀ ਜਮਾਤ ਦੇ ਵਿੱਚੋਂ ਆਉਂਦਾ ਤੇ ਬਿਮਾਰ ਹੋ ਜਾਂਦੇ, ਸਾਰਿਆਂ ਨੂੰ ਇਉਂ ਲੱਗਦਾ ਹੈ ਕਿ ਬਈ ਖਤਮ ਹੋ ਜਾਏਗੀ ਇਹ ਸਾਰੀ ਬਸਤੀ।
ਹੂੰ
ਧਾਰਾਵੀ ਕਿਤੇ ਸਰਚ ਕਰਕੇ ਦੇਖਿਓ ਗੂਗਲ ਤੇ, ਇੱਕ ਮੁੰਬਈ ਦੇ ਵਿੱਚ ਵਸਦੀ ਇੱਕ ਅਲੱਗ ਹੀ ਦੁਨੀਆ।
ਹੂੰ ਜੀ, ਏਸ਼ੀਆ ਦਾ ਸਭ ਤੋਂ ਵੱਡਾ ਸਲਮ।
ਅੱਛਾ, ਸਲਾਮ ਬਿਲਕੁਲ, ਉਹ ਹੁਣ ਅਡਾਨੀ ਅੰਕਲ ਲੈ ਰਿਹਾ ਉੱਥੇ, ਉਹ ਅਡਾਨੀ ਅੰਕਲ ਨੇ ਡਿਵੈਲਪਮੈਂਟ ਕਰਨੀ ਹੈ, ਏਰੀਆ ਬਹੁਤ ਮਹਿੰਗਾ ਹੋ ਗਿਆ ਨਾ ਉਹ।
ਹੂੰ
ਤਾਂ ਖੈਰ ਉੱਥੇ ਜਦੋਂ ਸਾਰਿਆਂ ਨੂੰ ਇਹ ਲੱਗ ਰਿਹਾ ਸੀਗਾ ਕਿ ਮਰ ਜਾਵਾਂਗੇ, ਕੁਛ ਬੰਦੇ ਮਰੇ ਵੀ, ਮਤਲਬ ਕਿ ਬੁਰੇ ਹਾਲ ਮੌਕੇ ਦਿਹਾੜੇ, ਤਾਂ ਉਸ ਵੇਲੇ ਇੱਕ ਸ਼ਖਸ ਸਾਰਿਆਂ ਵਾਸਤੇ ਫਰਿਸ਼ਤਾ ਬਣਿਆ ਰਿਹਾ, ਜਿਹੜਾ ਕਿ ਉੱਥੇ ਹੀ ਕੰਮ ਕਿਸੇ ਟਾਈਮ ਰਹਿੰਦਾ ਸੀ, ਕੰਮ ਕਰਦਾ ਸੀਗਾ, ਬੰਦਾਯੂ ਤੋਂ ਆਇਆ ਸੀਗਾ ਸਿਰਫ ਰੇਲ ਦਾ ਭਾੜਾ ਲੈ ਕੇ, ਬੱਬੂ ਖਾਨ, ਬੱਬੂ ਖਾਨ।
ਜੀ ਜੀ ਜੀ। ਹੂੰ ਹੂੰ ਜੀ।
ਤਾਂ ਉਸ ਉਸ ਦਾ ਜ਼ਿਕਰ ਜਿਹੜਾ ਹੈ ਉਹ ਕਈ ਮੈਗਜ਼ੀਨਾਂ ਦੇ ਵਿੱਚ ਵੀ ਹੋਇਆ, ਸ਼ਾਇਦ ਲੰਡਨ ਟਾਈਮ ਦੇ ਵਿੱਚ ਵੀ ਹੋਇਆ ਸੀਗਾ ਜੇ ਮੈਂ ਨਹੀਂ ਭੁੱਲਦਾ। ਤਾਂ ਉਸਨੇ ਜਿਹੜੀ ਗੱਲ ਕਹੀ ਹੈ ਬੜੀ ਬਾਕਮਾਲ ਗੱਲ ਕਹੀ ਹੈ। ਉਹ ਕਹਿੰਦਾ ਕਿ ਵੀ ਜੇ ਮੈਂ ਉਹਨਾਂ ਲਾਸ਼ਾਂ ਨੂੰ ਵੇਖ ਕੇ ਡਰ ਜਾਂਦਾ ਤੇ ਸ਼ਾਇਦ ਫਿਰ ਮੈਂ ਵੀ ਜਿਉਂਦੀ ਲਾਸ਼ ਹੀ ਬਣ ਜਾਂਦਾ।
ਹੂੰ
ਮਤਲਬ ਕਿ ਮੈਂ ਉਹਦੀ ਇੰਟਰਵਿਊ ਪੜ੍ਹ ਰਿਹਾ ਸੀਗਾ। ਤਾਂ ਉਹਨੇ ਬਹੁਤ ਕੰਮ ਕੀਤਾ, ਬਹੁਤ ਸਾਰੇ ਲੋਕਾਂ ਨੂੰ ਬਚਾਇਆ, ਉਸ ਵੇਲੇ ਡੈਡ ਬੋਡੀਜ਼ ਦਾ ਸੰਸਕਾਰ ਵੀ ਕਰਵਾਇਆ। ਤਾਂ ਉਸ ਬੰਦੇ ਦੀ ਕਹਾਣੀ ਸੁਣ ਕੇ ਨਿਚੋੜ ਇਹੋ ਨਿਕਲਦਾ ਕਿ ਜਿਹੜੇ ਬੰਦੇ ਥੱਲੇ ਉੱਤੇ ਨੂੰ ਜਾਂਦੇ ਨੇ, ਉੱਤੇ ਜਾ ਕੇ ਵੀ ਥੱਲੜੇ ਜਿਹੜੇ ਹੁੰਦੇ ਆ ਨਾ, ਉਹਨਾਂ ਦੇ ਨਾਲ ਹੀ ਰਾਬਤੇ 'ਚ ਰਹਿੰਦੇ ਨੇ, ਉਹਨਾਂ ਦੇ ਨਾਲ ਵੱਡਾ ਫੀਲ ਨਹੀਂ ਕਰਦੇ।
ਜੀ।
ਕਹਿੰਦੇ ਨਾ ਕਿ ਬੰਦਾ ਵੱਡਾ ਉਹ ਨਹੀਂ ਹੁੰਦਾ ਜਿਹੜਾ ਵੱਡੇ ਅਹੁਦੇ ਤੇ ਬੈਠਾ ਹੋਵੇ, ਬੰਦਾ ਉਹ ਨਹੀਂ ਵੱਡਾ ਹੁੰਦਾ ਜਿਹਦੇ ਕੋਲ ਦੌਲਤ ਬਹੁਤ ਵੱਡੀ ਹੋਵੇ। ਬੰਦਾ ਵੱਡਾ ਤੇ ਉਹੀ ਹੁੰਦਾ ਨਾ ਜਿਹਦੇ ਕੋਲ ਬੈਠਾ ਛੋਟਾ ਛੋਟਾ ਮਹਿਸੂਸ ਨਾ ਕਰੇ।
ਵਾਹ, ਕਿਆ ਬਾਤ ਹੈ ਮਿੰਟੂ ਜੀ। ਆਪਾਂ ਕੁਝ ਦਿਨ ਪਹਿਲਾਂ ਬਾਰ੍ਹਵੀਂ ਫੇਲ ਫਿਲਮ ਦੀ ਗੱਲ ਕਰਦੇ ਸੀ, ਉਹਦੇ ਵਿੱਚ ਇੱਕ ਡਾਇਲੋਗ ਆ ਨਾ ਵੀ ਕੁਰਸੀ ਕਰਕੇ ਤਾਂ ਤੁਹਾਡਾ ਤੁਹਾਡਾ ਸਤਿਕਾਰ ਹੋਣਾ ਹੀ ਆ, ਪਰ ਤੁਸੀਂ ਕੰਮ ਇਸ ਹਿਸਾਬ ਨਾਲ ਕਰੋ ਵੀ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਤੁਹਾਡੇ ਕਰਕੇ ਉਸ ਕੁਰਸੀ ਦਾ ਸਤਿਕਾਰ ਬਣੇ।
ਜੀ। ਕਿਆ ਬਾਤ, ਕਿਆ ਬਾਤ, ਗਜ਼ਬ ਦੀ ਗੱਲ ਹੈ, ਗਜ਼ਬ ਦੀ ਗੱਲ।
ਹੂੰ ਜੀ।